ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ, ਰਾਹੁਲ ਗਾਂਧੀ ਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਗਈ ਹੈ, ਧਮਕੀ ਕਿਹਨੇ ਦਿੱਤੀ ਹੈ, ਉਹਦੇ ਤੇ ਚਰਚਾ ਕਰਨੀ ਹੈ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਕਿ ਡੋਨਲਡ ਟਰੰਪ ਨੇ ਫਿਰ ਤੋਂ ਟੈਰਿਫ ਬੰਬ ਸੁੱਟਿਆ ਔਰ ਇਸ ਤੋਂ ਇਲਾਵਾ ਚਰਚਾ ਕਰਨੀ ਹੈ ਕਿ ਦੇਸ਼ ਦੇ ਵਿੱਚ ਮੌਸਮ ਬਦਲ ਰਿਹਾ ਹੈ, ਖਾਸ ਕਰਕੇ ਪੰਜਾਬ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਮੌਸਮ ਨੂੰ ਲੈ ਕੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਭਵਿੱਖਬਾਣੀਆਂ ਨੇ ਮੌਸਮ ਵਿਭਾਗ ਦੇ ਵੱਲੋਂ, ਉਹਦੇ ਤੇ ਚਰਚਾ ਕਰਾਂਗੇ। ਸੋ ਇਹਨਾਂ ਤਮਾਮ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅੱਜ ਦੀ ਪਹਿਲੀ ਖਬਰ ਡੋਨਲਡ ਟਰੰਪ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਦੇ ਵੱਲੋਂ ਫਿਰ ਤੋਂ ਇੱਕ ਟੈਰਿਫ ਬੰਬ ਸੁੱਟ ਦਿੱਤਾ ਗਿਆ ਔਰ ਇੱਕ ਨਵੰਬਰ ਨੂੰ ਇਹ ਜਿਹੜਾ ਟੈਰਿਫ ਹੈ ਉਹ ਲਾਗੂ ਹੋਏਗਾ। ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਾਰ ਫਿਰ ਟੈਰਿਫ ਬੰਬ ਸੁੱਟਿਆ ਹੈ। ਇਸ ਵਾਰ ਉਹਨਾਂ ਨੇ ਮੱਧਮ ਅਤੇ ਭਾਰੀ ਟਰੱਕ ਸੈਕਟਰ ਨੂੰ ਨਿਸ਼ਾਨਾ ਬਣਾਇਆ। ਟਰੰਪ ਦੇ ਅਨੁਸਾਰ ਇਹ ਨਵੇਂ ਟੈਰਿਫ ਇੱਕ ਨਵੰਬਰ ਤੋਂ ਦੁਨੀਆ ਭਰ ਦੇ ਵਿੱਚ ਲਾਗੂ ਕੀਤੇ ਜਾਣਗੇ। ਟਰੰਪ ਦੇ ਆਦੇਸ਼ ਦੇ ਅਨੁਸਾਰ ਸੰਯੁਕਤ ਰਾਜ ਅਮਰੀਕਾ ਸਾਰੇ ਆਯਾਤ ਕੀਤੇ ਗਏ ਮੱਧਮ ਅਤੇ ਭਾਰੀ ਟਰੱਕਾਂ ਤੇ ਪੱਚੀ ਫੀਸਦ ਟੈਰਿਫ ਲਗਾਏਗਾ। ਰਿਪਬਲਿਕਨ ਰਾਸ਼ਟਰਪਤੀ ਨੇ ਟਰੁੱਥ ਸੋਸ਼ਲ ਮੀਡੀਆ ਦੇ ਉੱਪਰ ਲਿਖਿਆ ਹੈ ਕਿ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਦੂਜੇ ਦੇਸ਼ਾਂ ਤੋਂ ਸੰਯੁਕਤ ਰਾਜ ਅਮਰੀਕਾ ਆਉਣ ਵਾਲੇ ਸਾਰੇ ਮੱਧਮ ਅਤੇ ਭਾਰੀ ਟਰੱਕਾਂ ਤੇ ਪੱਚੀ ਫੀਸਦ ਟੈਰਿਫ ਲੱਗੇਗਾ। ਇਸ ਮਾਮਲੇ ਦੇ ਵਿੱਚ ਧਿਆਨ ਦੇਣ ਲਈ ਤੁਹਾਡਾ ਧੰਨਵਾਦ। ਇਹ ਡੋਨਲਡ ਟਰੰਪ ਦੇ ਵੱਲੋਂ ਟਰੁੱਥ ਦੇ ਉੱਪਰ ਲਿਖਿਆ ਗਿਆ। ਟਰੱਕਾਂ ਤੇ ਇਹ ਨਵਾਂ ਆਦੇਸ਼ ਰਾਸ਼ਟਰਪਤੀ ਦੇ ਦੂਜੇ ਕਾਰਜਕਾਲ ਦੇ ਲਈ ਅਹੁਦਾ ਸੰਭਾਲਣ ਤੋਂ ਬਾਅਦ ਦੇ ਟੈਰਿਫ ਹਥਿਆਰਾਂ ਦੇ ਵਿੱਚ ਨਵੀਨਤਮ ਹਥਿਆਰ ਹੈ। ਪ੍ਰਸ਼ਾਸਨ ਨੇ ਇਸ ਸਾਲ ਕਈ ਉਤਪਾਦਾਂ ਤੇ ਨਵੇਂ ਆਯਾਤ ਡਿਊਟੀ ਲਗਾਏ ਨੇ। ਇਹਨਾਂ ਉਤਪਾਦਾਂ ਤੇ ਵੀ ਟੈਰਿਫ ਲਗਾਏ ਗਏ ਔਰ ਮੁੱਖ ਨਵੇਂ ਟੈਰਿਫਾਂ ਦੇ ਵਿੱਚ ਕਿਸੇ ਵੀ ਬ੍ਰਾਂਡਡ ਜਾਂ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦ ਤੇ ਸੌ ਫੀਸਦ ਟੈਰਿਫ, ਜਿਹੜਾ ਭਾਰੀ ਟੈਰਿਫ ਹੈ, ਉਹ ਸ਼ਾਮਲ ਹੈ। ਹਾਲਾਂਕਿ ਘਰੇਲੂ ਤੌਰ ਦੇ ਉੱਤੇ ਨਿਰਮਿਤ ਪਲਵਿੰਗ ਕੰਪਨੀਆਂ ਨੂੰ ਇਹਨਾਂ ਟੈਰਿਫਾਂ ਤੋਂ ਛੋਟ ਹੈ। ਅਮਰੀਕੀ ਖਪਤਕਾਰਾਂ ਅਤੇ ਕਾਰੋਬਾਰਾਂ ਨੂੰ ਘਰੇਲੂ ਅਤੇ ਉਦਯੋਗਿਕ ਸਮਾਨ ਤੇ ਵੀ ਉੱਚ ਲਾਗਤਾਂ ਦਾ ਜਿਹੜਾ ਸਾਹਮਣਾ ਕਰਨਾ ਪਏਗਾ। ਇਸ ਦੇ ਵਿੱਚ ਸੌਫਟਵੁੱਡ ਲੱਕੜ ਜਿਹੜੀ ਆ ਉਹ ਤੇ ਦਸ ਫੀਸਦ, ਫਰਨੀਚਰ ਤੇ ਪੱਚੀ ਫੀਸਦ ਅਤੇ ਰਸੋਈ ਦੀਆਂ ਅਲਮਾਰੀਆਂ ਅਤੇ ਬਾਥਰੂਮ ਵੈਨਿਟੀ ਪੱਚੀ ਫੀਸਦ ਦੇ ਆਯਾਤ ਤੇ ਨਵੇਂ ਟੈਰਿਫ ਸ਼ਾਮਲ ਨੇ, ਜੋ ਪੰਜਾਹ ਫੀਸਦ ਤੱਕ ਪਹੁੰਚ ਗਏ ਨੇ। ਸੋ ਇਸ ਤੋਂ ਇਲਾਵਾ ਪ੍ਰਸ਼ਾਸਨ ਨੇ ਪਹਿਲਾਂ ਸਟੀਲ, ਐਲੂਮੀਨੀਅਮ ਅਤੇ ਤਾਂਬੇ ਦੇ ਟੈਰਿਫ ਵਧਾ ਕੇ ਪੰਜਾਹ ਫੀਸਦ ਕਰ ਦਿੱਤਾ ਸੀ ਅਤੇ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਆਯਾਤ ਕੀਤੇ ਆਟੋਮੋਬਾਈਲ ਅਤੇ ਆਟੋ ਪਾਰਟਸ ਤੇ ਵੀ ਪੱਚੀ ਫੀਸਦ ਟੈਰਿਫ ਜਿਹੜਾ ਹੈ ਉਹ ਲਾਗੂ ਕੀਤਾ ਗਿਆ ਸੀ, ਜਿਸ ਦੇ ਨਾਲ ਵਿਸ਼ਵ ਵਪਾਰ ਦੇ ਵਿੱਚ ਹੋਰ ਵਿਘਨ ਪਿਆ ਸੀ। ਭਾਰਤ ਸਮੇਤ ਕਈ ਦੇਸ਼ਾਂ ਤੇ ਉੱਚੇ ਟੈਰਿਫ। ਇਹਨਾਂ ਸੈਕਟਰ ਵਿਸ਼ੇਸ਼ ਟੈਰਿਫਾਂ ਤੋਂ ਇਲਾਵਾ ਪ੍ਰਸ਼ਾਸਨ ਨੇ ਵਿਆਪਕ ਟੈਰਿਫ ਵੀ ਲਗਾਏ ਨੇ। ਇੱਕ ਯੂਨੀਵਰਸਲ ਬੇਸਲਾਈਨ ਟੈਰਿਫ ਦੇ ਤਹਿਤ ਗੈਰ ਪਾਬੰਦੀਸ਼ੁਦਾ ਦੇਸ਼ਾਂ ਤੋਂ ਜ਼ਿਆਦਾਤਰ ਵਸਤੂਆਂ ਤੇ ਦਸ ਫੀਸਦ ਟੈਰਿਫ ਲਗਾਇਆ ਗਿਆ ਹੈ, ਜਿਸ ਨੂੰ ਅਕਸਰ ਲਿਬਰੇਸ਼ਨ ਡੇ ਟੈਰਿਫ ਯਾਨੀ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਪ੍ਰਭਾਵੀ ਕਿਹਾ ਜਾ ਰਿਹਾ। ਬੇਸਲਾਈਨ ਦਰ ਤੇ ਉੱਪਰ ਵਾਧੂ ਟੈਸ ਜਿਹੜਾ ਦੇਸ਼ ਵਿਸ਼ੇਸ਼ ਟੈਰਿਫ ਲਗਾਏ ਗਏ ਨੇ, ਜੋ ਕਿ ਉਹਨਾਂ ਦੇਸ਼ਾਂ ਦੇ ਲਈ ਦਸ ਫੀਸਦ ਤੋਂ ਲੈ ਕੇ ਚਾਲੀ ਫੀਸਦ ਤੋਂ ਵੱਧ ਨੇ, ਜਿਨ੍ਹਾਂ ਦੇ ਨਾਲ ਸੰਯੁਕਤ ਰਾਜ ਅਮਰੀਕਾ ਦਾ ਸਭ ਤੋਂ ਵੱਡਾ ਵਪਾਰ ਘਾਟਾ ਹੈ। ਉਦਾਹਰਨ ਦੇ ਵਜੋਂ ਚੀਨ ਨੂੰ ਕੁੱਲ ਟੈਰਿਫ ਦਰ ਜਿਹੜੀ ਹੈ ਉਹ ਚੌਂਤੀ ਫੀਸਦ, ਜਿਸ ਦੇ ਬਾਅਦ ਦੇ ਵਿੱਚ ਹੋਰ ਉਹਨੂੰ ਵਧਾ ਦਿੱਤਾ ਗਿਆ ਸੀ, ਉਸ ਦਾ ਸਾਹਮਣਾ ਕਰਨਾ ਪਿਆ ਅਤੇ ਯੂਰੋਪੀਅਨ ਯੂਨੀਅਨ ਨੂੰ ਪਰਸਪਰ ਪ੍ਰਣਾਲੀ ਦੇ ਤਹਿਤ ਪੰਦਰਾਂ ਫੀਸਦ ਦਰ ਦਾ ਸਾਹਮਣਾ ਕਰਨਾ ਪਿਆ। ਭਾਰਤ ਨੂੰ ਸ਼ੁਰੂ ਦੇ ਵਿੱਚ ਪੱਚੀ ਫੀਸਦ ਪਰਸਪਰ ਟੈਰਿਫ ਲਗਾਇਆ ਗਿਆ ਸੀ, ਜਿਸ ਨੂੰ ਬਾਅਦ ਦੇ ਵਿੱਚ ਰੂਸੀ ਤੇਲ ਆਯਾਤ ਤੇ ਵਾਧੂ ਪੱਚੀ ਫੀਸਦ ਜੁਰਮਾਨੇ ਦੇ ਦੁਆਰਾ ਪੂਰਕ ਕੀਤਾ ਗਿਆ ਸੀ, ਯਾਨੀ ਕਿ ਪੰਜਾਹ ਫੀਸਦ ਕਰ ਦਿੱਤਾ ਗਿਆ ਸੀ, ਜਿਸ ਦੇ ਨਾਲ ਭਾਰਤੀ ਵਸਤੂਆਂ ਤੇ ਕੁੱਲ ਟੈਰਿਫ ਜਿਹੜਾ ਸੀ ਉਹ ਪੰਜਾਹ ਫੀਸਦ ਹੋ ਗਿਆ ਸੀ। ਸੋ ਉਸੇ ਤਰੀਕੇ ਦੇ ਨਾਲ ਹੁਣ ਇੱਕ ਹੋਰ ਟੈਰਿਫ ਬੰਬ ਜਿਹੜਾ ਡੋਨਲਡ ਟਰੰਪ ਦੇ ਵੱਲੋਂ ਉਹ ਸੁੱਟ ਦਿੱਤਾ ਗਿਆ ਔਰ ਇੱਕ ਨਵੰਬਰ ਤੋਂ ਉਹ ਲਾਗੂ ਹੋਏਗਾ। ਅਗਲੀ ਖਬਰ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਨਾਲ ਜੁੜੀ ਹੋਈ ਹੈ। ਦਰਅਸਲ ਰਾਹੁਲ ਗਾਂਧੀ ਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਛੱਤੀਸਗੜ੍ਹ ਦੇ ਵਿੱਚ ਰਾਜਨੀਤਿਕ ਮਾਹੌਲ ਇੱਕ ਵਾਰ ਫਿਰ ਗਰਮਾ ਗਿਆ ਹੈ। ਕੇਰਲ ਦੇ ਵਿੱਚ ਸਾਬਕਾ ਏਬੀਵੀਪੀ ਨੇਤਾ ਪਿੰਟੂ ਮਹਾਦੇਵ ਨੇ ਟੀਵੀ ਡਿਬੇਟ ਦੇ ਦੌਰਾਨ ਰਾਹੁਲ ਗਾਂਧੀ ਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ, ਜਿਸ ਕਾਰਨ ਦੇਸ਼ ਭਰ ਦੇ ਵਿੱਚ ਹੰਗਾਮਾ ਮਚ ਗਿਆ। ਇਸ ਬਿਆਨ ਦੇ ਵਿਰੋਧ ਦੇ ਵਿੱਚ ਰਾਏਪੁਰ ਦੇ ਸਿਵਲ ਲਾਈਨ ਥਾਣੇ ਦੇ ਵਿੱਚ ਕਾਂਗਰਸ ਕਰਮਚਾਰੀਆਂ ਨੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਅਤੇ ਆਰੋਪੀ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ ਹੈ। ਰਾਏਪੁਰ ਦੇ ਵਿੱਚ ਕਾਂਗਰਸ ਦਾ ਪੰਜ ਘੰਟੇ ਤੱਕ ਹੰਗਾਮਾ ਜਿਹੜਾ ਸੀ ਉਹ ਐਤਵਾਰ ਨੂੰ ਕਾਂਗਰਸ ਕਰਮਚਾਰੀ ਅਤੇ ਆਗੂਆਂ ਨੇ ਸਿਵਲ ਲਾਈਨ ਥਾਣੇ ਦਾ ਘਿਰਾਓ ਕਰਕੇ ਪਿੰਡੂ ਪਿੰਟੂ ਮਹਾਦੇਵ ਦੀ ਗ੍ਰਿਫਤਾਰੀ ਦੀ ਮੰਗ ਕੀਤੀ। ਸਾਬਕਾ ਵਿਧਾਇਕ ਵਿਕਾਸ ਉਪਾਧਿਆਏ ਨੇ ਕਿਹਾ ਹੈ ਕਿ ਜਦੋਂ ਭਾਜਪਾ ਆਗੂਆਂ ਤੇ ਟਿੱਪਣੀ ਹੁੰਦੀ ਹੈ ਤਾਂ ਉਹ ਤੁਰੰਤ ਕਾਰਵਾਈ ਹੁੰਦੀ ਹੈ, ਪਰ ਰਾਹੁਲ ਗਾਂਧੀ ਨੂੰ ਗੋਲੀ ਮਾਰਨ ਦੀ ਧਮਕੀ ਦੇਣ ਵਾਲੇ ਆਗੂ ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਕਾਨੂੰਨ ਅਤੇ ਸੰਵਿਧਾਨ ਦਾ ਉਲੰਘਣ ਹੈ। Civil line C S P Ramakant Sahu ਨੇ ਕਿਹਾ ਹੈ ਕਿ ਮਾਮਲੇ ਦੀ ਜਾਂਚ ਦੇ ਬਾਅਦ ਹੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਇਸ ਤੋਂ ਬਾਅਦ ਕਾਂਗਰਸ ਕਰਮਚਾਰੀਆਂ ਨੇ ਲਗਭਗ ਪੰਜ ਘੰਟੇ ਤੱਕ ਥਾਣੇ ਦੇ ਵਿੱਚ ਧਰਨਾ ਦਿੱਤਾ ਅਤੇ ਬਾਅਦ ਦੇ ਵਿੱਚ ਉਹ ਵਾਪਸ ਚਲੇ ਗਏ। ਪੂਰਾ ਮਾਮਲਾ ਜੇਕਰ ਤੁਹਾਨੂੰ ਦੱਸੀਏ ਤੇ ਇਹ ਮਾਮਲਾ ਛੱਬੀ ਸਤੰਬਰ ਦਾ ਹੈ। ਦਰਅਸਲ ਛੱਬੀ ਸਤੰਬਰ ਨੂੰ ਕੇਰਲ ਦੇ ਇੱਕ ਨਿਊਜ਼ ਚੈਨਲ ਦੇ ਲੱਦਾਖ ਹਿੰਸਾ ਨੂੰ ਲੈ ਕੇ ਲਾਈਵ ਡਿਬੇਟ ਹੋ ਰਹੀ ਸੀ। ਇਸ ਦੌਰਾਨ ਭਾਜਪਾ ਦੇ ਵੱਲੋਂ ਬੋਲਣ ਆਏ ਸਾਬਕਾ ਏਬੀਵੀਪੀ ਨੇਤਾ ਪਿੰਟੂ ਮਹਾਦੇਵ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਸੀਨੇ ਦੇ ਵਿੱਚ, ਮਤਲਬ ਛਾਤੀ ਦੇ ਵਿੱਚ ਗੋਲੀ ਮਾਰ ਦੇਣੀ ਚਾਹੀਦੀ ਹੈ। ਇਸ ਬਿਆਨ ਦੇ ਤੁਰੰਤ ਬਾਅਦ ਦੇਸ਼ ਭਰ ਦੇ ਵਿੱਚ ਕਾਂਗਰਸ ਆਗੂਆਂ ਨੇ ਕੜੀ ਆਪੱਤੀ ਜਤਾਈ ਸੀ ਅਤੇ ਮਾਮਲੇ ਨੂੰ ਵਿਧਾਨ ਸਭਾ ਤੱਕ ਲਿਜਾਇਆ ਗਿਆ ਸੀ। ਕੇਰਲ ਦੇ ਵਿੱਚ ਐਫ ਆਈ ਆਰ ਦਰਜ, ਆਰੋਪੀ ਦੀ ਤਲਾਸ਼। ਕੇਰਲ ਕਾਂਗਰਸ ਕਮੇਟੀ ਕੇ ਪੀ ਸੀ ਸੀ ਦੇ ਸਕੱਤਰ ਸ਼੍ਰੀ ਕੁਮਾਰ ਸੀ ਸੀ ਦੀ ਸ਼ਿਕਾਇਤ ਤੇ ਪੈਰਾਮੰਗਲਮ ਪੁਲਿਸ ਨੇ ਪਿੰਟੂ ਮਹਾਦੇਵ ਦੇ ਖਿਲਾਫ ਐਫ ਆਈ ਆਰ ਦਰਜ ਹੁਣ ਕਰ ਲਈ ਹੈ ਅਤੇ ਉਸ ਦੀ ਤਲਾਸ਼ ਜਾਰੀ ਹੈ। ਜਿਸ ਦੇ ਨਾਲ ਹੀ ਕਾਂਗਰਸ ਮਹਾਸਚਿਵ ਕੇ ਸੀ ਵੇਣੂਗੋਪਾਲ ਨੇ ਵੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਪੱਤਰ ਲਿਖ ਕੇ ਕਿਹਾ ਹੈ ਕਿ ਜੇ ਆਰੋਪੀ ਖਿਲਾਫ ਤੁਰੰਤ ਕਾਰਵਾਈ ਨਹੀਂ ਹੁੰਦੀ ਤਾਂ ਇਸ ਨੂੰ ਸਰਕਾਰੀ ਮਿਲੀ ਭੁਗਤ ਜਿਹੜਾ ਹੈ ਉਹ ਮੰਨਿਆ ਜਾਏਗਾ। ਭਾਜਪਾ ਤੇ ਕਾਂਗਰਸ ਦਾ ਵੱਡਾ ਆਰੋਪ ਹੈ ਕਿ ਸਾਬਕਾ ਵਿਧਾਇਕ ਵਿਕਾਸ ਉਪਾਧਿਆਇ ਨੇ ਜਿਹੜੇ ਉਹਨਾਂ ਨੇ ਆਰੋਪ ਲਾਇਆ ਕਿ ਭਾਜਪਾ ਨੇ ਕਾਨੂੰਨ ਵਿਵਸਥਾ ਦੀ ਉਡਾਨ ਭਰ ਦਿੱਤੀ ਹੈ। ਉਹਨਾਂ ਕਿਹਾ ਕਿ ਜਦੋਂ ਭਾਜਪਾ ਆਗੂਆਂ ਦੇ ਖਿਲਾਫ ਟਿੱਪਣੀ ਹੁੰਦੀ ਹੈ ਤਾਂ ਤੁਰੰਤ ਐਫ ਆਈ ਆਰ ਦਰਜ ਹੋ ਜਾਂਦੀ ਹੈ, ਪਰ ਰਾਹੁਲ ਗਾਂਧੀ ਨੂੰ ਗੋਲੀ ਮਾਰਨ ਦੀ ਧਮਕੀ ਦੇਣ ਤੇ ਸਰਕਾਰ ਚੁੱਪ ਹੈ। ਹਾਲ ਹੀ ਦੇ ਵਿੱਚ ਸੀ ਆਰ ਪੀ ਐਫ ਨੇ ਰਾਹੁਲ ਗਾਂਧੀ ਦੀ ਸੁਰੱਖਿਆ ਬਾਰੇ ਚਿੰਤਾ ਜਤਾਈ ਸੀ ਔਰ ਏਜੰਸੀ ਨੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੂੰ ਪੱਤਰ ਲਿਖ ਕੇ ਦੱਸਿਆ ਸੀ ਕਿ ਰਾਹੁਲ ਗਾਂਧੀ ਪਿਛਲੇ ਨੌਂ ਮਹੀਨਿਆਂ ਦੇ ਵਿੱਚ ਛੇ ਵਾਰ ਬਿਨਾਂ ਜਾਣੂ ਹੋਏ ਵਿਦੇਸ਼ ਗਏ ਨੇ, ਮਤਲਬ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ, ਉਦੋਂ ਉਹਦੇ ਦਰਮਿਆਨ ਉਹ ਵਿਦੇਸ਼ ਗਏ ਨੇ। ਇਹ ਯਾਤਰਾਵਾਂ Italy, Vietnam, Dubai, Qatar, London ਅਤੇ ਮਲੇਸ਼ੀਆ ਦੀਆਂ ਨੇ। ਸੀ ਆਰ ਪੀ ਐਫ ਨੇ ਕਿਹਾ ਹੈ ਕਿ ਜ਼ੈਡ ਪਲੱਸ ਸ਼੍ਰੇਣੀ ਦੀ ਸੁਰੱਖਿਆ ਦੇ ਵਿੱਚ ਇਹ ਗੰਭੀਰ ਖਾਮੀ ਹੈ ਅਤੇ ਇਸ ਦੇ ਨਾਲ ਸੁਰੱਖਿਆ ਖਤਰਾ ਜਿਹੜਾ ਹੈ ਉਹ ਵੱਧ ਸਕਦਾ ਹੈ। ਪਰ ਹੁਣ ਇਸ ਦੇ ਉੱਪਰ ਕਾਂਗਰਸ ਦੇ ਵੱਲੋਂ ਕੀ ਬਿਆਨ ਦਿੱਤਾ ਜਾਂਦਾ ਹੈ ਉਹ ਦੇਖਣਾ ਹੋਏਗਾ। ਸੁਪਰੀਮ ਕੋਰਟ ਦੇ ਵੱਲੋਂ ਇੱਕ ਐਸੀ ਟਿੱਪਣੀ ਕੀਤੀ ਗਈ ਹੈ ਜਿਹੜੀ ਸਾਰਿਆਂ ਨੂੰ ਚਿੰਤਾ ਦੇ ਵਿੱਚ ਪਾਉਂਦੀ ਹੈ। ਦਰਅਸਲ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਗੈਰ ਕਾਨੂੰਨੀ ਵਿਦੇਸ਼ੀਆਂ ਦੇ ਲਈ ਭਾਰਤ ਜਿਹੜਾ ਹੈ ਉਹ ਸਵਰਗ ਬਣ ਗਿਆ, ਮਤਲਬ ਇੱਥੇ ਕੋਈ ਵੀ ਆ ਕੇ ਰਹਿ ਸਕਦਾ ਹੈ। ਦਰਅਸਲ ਇਹ ਟਿੱਪਣੀ ਕੀਤੀ ਕਿਉਂ ਹੈ? ਦੇਸ਼ ਦੀ ਸਿਖਰਲੀ ਅਦਾਲਤ ਨੇ ਸੋਮਵਾਰ ਨੂੰ ਮਹੱਤਵਪੂਰਨ ਟਿੱਪਣੀ ਕੀਤੀ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਭਾਰਤ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਵਿਦੇਸ਼ੀਆਂ ਦੇ ਲਈ ਭਾਰਤ ਸਵਰਗ ਬਣ ਗਿਆ। ਦਰਅਸਲ ਸੁਪਰੀਮ ਕੋਰਟ ਨੇ ਗੋਆ ਦੇ ਵਿੱਚ ਰੂਸੀ ਨਾਗਰਿਕ ਦੇ ਨਾਲ ਰਹਿ ਰਹੇ ਇੱਕ ਇਜ਼ਰਾਈਲੀ ਵਿਅਕਤੀ ਨੂੰ ਸਖਤ ਫਟਕਾਰ ਲਗਾਈ। ਇਸ ਨੇ ਇਜ਼ਰਾਈਲੀ ਵਿਅਕਤੀ ਦੀਆਂ ਦੋ ਨਾਬਾਲਗ ਧੀਆਂ ਨੂੰ ਰੂਸ ਡਿਪੋਰਟ ਕਰਨ ਤੋਂ ਰੋਕਣ ਦੀ ਮੰਗ ਕਰਨ ਵਾਲੀ ਪਟੀਸ਼ਨ ਨੂੰ ਵੀ ਖਾਰਜ ਕਰ ਦਿੱਤਾ। ਔਰ ਇਹ ਪੂਰਾ ਮਾਮਲਾ ਜੇ ਤੁਹਾਨੂੰ ਦੱਸੀਏ ਤਾਂ ਜਸਟਿਸ ਸੂਰਿਆਕਾਂਤ ਅਤੇ ਜੋਇਮਾਲੀਆ ਬਾਗਚੀ ਦੇ ਬੈਂਚ ਨੇ ਡਰੋਰ ਸ਼ਲੋਮੀ ਗੋਲਡਸਟਾਈਨ ਦੁਆਰਾ ਦਾਇਰ ਪਟੀਸ਼ਨ ਤੇ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਇਸ ਨੇ ਦੋ ਨਾਬਾਲਗ ਕੁੜੀਆਂ ਦਾ ਪਿਤਾ ਹੋਣ ਦਾ ਦਾਅਵਾ ਕੀਤਾ ਸੀ। ਸੁਪਰੀਮ ਕੋਰਟ ਨੇ ਪਟੀਸ਼ਨ ਨੂੰ ਪ੍ਰਚਾਰ ਸਟੰਟ ਅਤੇ ਇੱਕ ਬੇਤੁਕਾ ਮੁਕੱਦਮਾ ਕਰਾਰ ਦਿੱਤਾ ਹੈ। ਐਟਚੀ ਦੀ ਇੱਕ ਰਿਪੋਰਟ ਦੇ ਅਨੁਸਾਰ ਸੁਣਵਾਈ ਦੇ ਦੌਰਾਨ ਦੋ ਜੱਜਾਂ ਦੇ ਬੈਂਚ ਨੇ ਟਿੱਪਣੀ ਕੀਤੀ ਕਿ ਇਹ ਦੇਸ਼ ਹਰ ਤਰ੍ਹਾਂ ਦੇ ਲੋਕਾਂ ਦੇ ਲਈ ਸਵਰਗ ਬਣ ਗਿਆ, ਕੋਈ ਵੀ ਇੱਥੇ ਆ ਕੇ ਆ ਸਕਦਾ ਹੈ ਅਤੇ ਹਮੇਸ਼ਾ ਦੇ ਲਈ ਰਹਿ ਵੀ ਸਕਦਾ ਹੈ। ਇਸ ਦੇ ਨਾਲ ਹੀ ਬੈਂਚ ਨੇ ਸਵਾਲ ਕੀਤਾ ਕਿ ਇਜ਼ਰਾਈਲੀ ਨਾਗਰਿਕ ਭਾਰਤ ਦੇ ਵਿੱਚ ਆਪਣੀ ਰੋਜ਼ੀ ਰੋਟੀ ਕਿਵੇਂ ਕਮਾ ਰਿਹਾ ਸੀ। ਬੈਂਚ ਨੇ ਸਵਾਲ ਵੀ ਪੁੱਛੇ। ਦਰਅਸਲ ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਨੇ ਪੁੱਛਿਆ, ਤੁਸੀਂ ਇਜ਼ਰਾਈਲੀ ਹੋਣ ਦੇ ਬਾਵਜੂਦ ਭਾਰਤ ਦੇ ਵਿੱਚ ਕਿਉਂ ਹੋ? ਤੁਸੀਂ ਆਪਣੀ ਰੋਜ਼ੀ ਰੋਟੀ ਕਿਵੇਂ ਇੱਥੇ ਕਮਾ ਰਹੇ ਹੋ ਤੇ ਤੁਹਾਡੀ ਆਮਦਨ ਦੇ ਸਰੋਤ ਕੀ ਨੇ? ਅਦਾਲਤ ਨੇ ਸਪਸ਼ਟ ਤੌਰ ਤੇ ਕਿਹਾ ਕਿ ਅਸੀਂ ਤੁਹਾਡੀਆਂ ਗਤੀਵਿਧੀਆਂ ਤੇ ਟਿੱਪਣੀ ਨਹੀਂ ਕਰਨਾ ਚਾਹੁੰਦੇ, ਪਰ ਤੁਸੀਂ ਗੋਆ ਦੇ ਵਿੱਚ ਆਪਣੀ ਰੋਜ਼ੀ ਰੋਟੀ ਕਿਵੇਂ ਚਲਾ ਰਹੇ ਹੋ? ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਦਰਅਸਲ ਉਹਨਾਂ ਦੇ ਵੱਲੋਂ ਜਿਹੜੀ ਪਟੀਸ਼ਨ ਪਾਈ ਗਈ ਸੀ ਉਸ ਪਟੀਸ਼ਨ ਤੇ ਅਦਾਲਤ ਨੇ ਸੁਣਵਾਈ ਨਹੀਂ ਕੀਤੀ। ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਨ ਤੋਂ ਸਾਫ਼ ਇਨਕਾਰ ਕੀਤਾ। ਆਪਣੇ ਸ਼ੁਰੂਆਤੀ ਹੁਕਮ ਦੇ ਵਿੱਚ ਅਦਾਲਤ ਨੇ ਕਿਹਾ, ਸਾਨੂੰ ਇਹ ਵਿਸ਼ੇਸ਼ ਛੁੱਟੀ ਪਟੀਸ਼ਨ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਹੈ ਉਹ ਬੇਤੁਕੀ ਲੱਗਦੀ ਹੈ। ਸਪਸ਼ਟ ਤੌਰ ਤੇ ਪਟੀਸ਼ਨਕਰਤਾ ਨੇ ਹਾਈ ਕੋਰਟ ਅਤੇ ਇਸ ਅਦਾਲਤ ਨੂੰ ਸਿਰਫ ਪ੍ਰਚਾਰ ਦੇ ਲਈ ਉੱਥੇ ਪਹੁੰਚ ਕੀਤੀ ਹੈ। ਔਰ ਇਸ ਦੇ ਨਾਲ ਹੀ ਸੁਪਰੀਮ ਕੋਰਟ ਨੇ ਗੋਲਡਸਟਾਈਨ ਨੂੰ ਪਟੀਸ਼ਨ ਵਾਪਸ ਲੈਣ ਦੀ ਦੀ ਜਿਹੜੀ ਇਜਾਜ਼ਤ ਹੈ ਉਹ ਦੇ ਦਿੱਤੀ ਹੈ ਔਰ ਇਸ ਨੂੰ ਖਾਰਜ ਕਰ ਦਿੱਤਾ ਗਿਆ। ਹੁਣ ਬਹੁਤ ਸਾਰੇ ਲੋਕਾਂ ਦੇ ਦਿਲਾਂ 'ਚ ਇਹ ਸਵਾਲ ਹੋਏਗਾ ਕਿ ਕੀ ਸਬੂਤ ਹੈ ਕਿ ਉਹ ਵਿਅਕਤੀ ਜਿਹੜਾ ਉਹ ਕੁੜੀਆਂ ਦਾ ਪਿਤਾ ਹੈ, ਕਿਉਂਕਿ ਸੁਪਰੀਮ ਕੋਰਟ ਨੇ ਵੀ ਇਹ ਸਵਾਲ ਕੀਤਾ ਵੀ ਜਿਨ੍ਹਾਂ ਨੂੰ ਤੁਸੀਂ ਆਪਣੀਆਂ ਧੀਆਂ ਕਹਿ ਰਹੇ ਹੋ ਦੋਵਾਂ ਨੂੰ, ਕੀ ਸਬੂਤ ਹੈ ਤੁਹਾਡੇ ਕੋਲੋਂ ਕਿ ਤੁਹਾਡੀਆਂ ਬੇਟੀਆਂ ਨੇ? ਸੁਣਵਾਈ ਦੇ ਦੌਰਾਨ ਬੈਂਚ ਨੇ ਗੋਲਡਸਟਾਈਨ ਨੂੰ ਝਿੜਕਿਆ ਔਰ ਉਹਨਾਂ ਨੇ ਪੁੱਛਿਆ ਕਿ ਕੀ ਤੁਹਾਡੇ ਕੋਲ ਕੋਈ ਸਬੂਤ ਹੈ ਕਿ ਦੋਵੇਂ ਨਾਬਾਲਗ ਕੁੜੀਆਂ ਤੁਹਾਡੀਆਂ ਨੇ? ਜੇਕਰ ਤੁਸੀਂ ਉਹਨਾਂ ਦੋ ਬੱਚਿਆਂ ਦੇ ਪਿਤਾ ਹੋ ਤੇ ਜਦੋਂ ਤੁਹਾਡੇ ਬੱਚੇ ਗੁਫਾ ਦੇ ਵਿੱਚ ਰਹਿ ਰਹੇ ਸੀ ਤਾਂ ਤੁਸੀਂ ਕੀ ਕਰ ਰਹੇ ਸੀ? ਕੀ ਤੁਹਾਨੂੰ ਇੱਥੋਂ ਦੇਸ਼ ਨਿਕਾਲਾ ਦੇਣ ਦਾ ਹੁਕਮ ਨਹੀਂ ਦਿੱਤਾ ਜਾਣਾ ਚਾਹੀਦਾ? ਇਹ ਮਾਮਲਾ ਜਿਹੜਾ, ਇਹ ਘਟਨਾ ਜਿਹੜੀ ਹੈ ਜੁਲਾਈ ਦੇ ਵਿੱਚ ਸਾਹਮਣੇ ਆਈ ਸੀ। ਇਹ ਧਿਆਨ ਦੇਣ ਯੋਗ ਹੈ ਕਿ ਇਹ ਪੂਰੀ ਘਟਨਾ ਜੁਲਾਈ ਦੇ ਵਿੱਚ ਸਾਹਮਣੇ ਆਈ ਸੀ ਔਰ ਚਾਲੀ ਸਾਲਾ ਨੀਨਾ ਕੁਟੀਨਾ ਰੂਸੀ ਔਰਤ ਅਤੇ ਉਸ ਦੀਆਂ ਦੋ ਛੋਟੀਆਂ ਧੀਆਂ ਨੇ, ਜਿਨ੍ਹਾਂ ਦੀ ਉਮਰ ਛੇ ਸਾਲ ਅਤੇ ਪੰਜ ਸਾਲ ਦੀ, ਉਹਨਾਂ ਨੂੰ ਸਥਾਨਕ ਪੁਲਿਸ ਨੇ ਕਰਨਾਟਕ ਦੀ ਇੱਕ ਜੰਗਲੀ ਗੁਫਾ ਤੋਂ ਬਚਾਇਆ ਸੀ ਔਰ ਕਥਿਤ ਤੌਰ ਦੇ ਉੱਤੇ ਇਹ ਤਿੰਨੇ ਕਈ ਹਫ਼ਤਿਆਂ ਤੋਂ ਬਿਨਾਂ ਕਿਸੇ ਜਾਇਜ਼ ਯਾਤਰਾ ਜਾਂ ਰਿਹਾਇਸ਼ ਦੇ ਉਹ ਜੰਗਲ ਦੇ ਵਿੱਚ ਰਹਿ ਰਹੇ ਸੀ। ਬਾਅਦ ਦੇ ਵਿੱਚ ਪੁਲਿਸ ਨੇ ਉਹਨਾਂ ਨੂੰ ਇੱਕ ਵਿਦੇਸ਼ੀ ਹਿਰਾਸਤ ਕੇਂਦਰ ਦੇ ਵਿੱਚ ਭੇਜ ਦਿੱਤਾ ਅਤੇ ਕਰਨਾਟਕ ਹਾਈ ਕੋਰਟ ਨੇ ਕੇਂਦਰ ਸਰਕਾਰ ਨੂੰ ਉਹਨਾਂ ਦੀ ਵਾਪਸੀ ਦੇ ਲਈ ਯਾਤਰਾ ਦਸਤਾਵੇਜ਼ ਜਾਰੀ ਕਰਨ ਦੇ ਨਿਰਦੇਸ਼ ਦਿੱਤੇ ਸੀ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਜਿਹੜਾ ਸੀ ਉਹ ਹੋਂਦ ਦੇ ਵਿੱਚ ਆਇਆ ਸੀ। ਹਾਈ ਕੋਰਟ ਨੇ ਹੁਣ ਪਟੀਸ਼ਨ ਜਿਹੜੀ ਉਹ ਰੱਦ ਕਰ ਦਿੱਤੀ ਹੈ। ਇਹ ਧਿਆਨ ਦੇਣ ਯੋਗ ਹੈ ਕਿ ਗੋਲਡਸਟਾਈਨ, ਜੋ ਗੋਆ ਦੇ ਵਿੱਚ ਰਹਿਣ ਵਾਲਾ ਇੱਕ ਇਜ਼ਰਾਈਲੀ ਵਪਾਰੀ ਹੋਣ ਦਾ ਦਾਅਵਾ ਕਰਦਾ ਹੈ, ਉਸਨੇ ਪਹਿਲਾਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਦੇ ਦੇਸ਼ ਨਿਕਾਲੇ ਨੂੰ ਰੋਕਣ ਅਤੇ ਦੋਵਾਂ ਕੁੜੀਆਂ ਦੀ ਹਿਰਾਸਤ ਪ੍ਰਾਪਤ ਕਰਨ ਦੀ ਮੰਗ ਕੀਤੀ ਗਈ ਸੀ। ਉਸਨੇ ਦਾਅਵਾ ਕੀਤਾ ਸੀ ਕਿ ਉਹ ਇਸ ਸਮੇਂ ਦੇ ਦੌਰਾਨ ਉਹਨਾਂ ਦੀ ਦੇਖਭਾਲ ਕਰ ਰਿਹਾ ਸੀ। ਹਾਲਾਂਕਿ ਹਾਈ ਕੋਰਟ ਨੇ ਬਾਅਦ ਦੇ ਵਿੱਚ ਉਸ ਦੀ ਪਟੀਸ਼ਨ ਰੱਦ ਕਰ ਦਿੱਤੀ ਸੀ। ਅਗਲੀ ਖਬਰ ਪੰਜਾਬ ਦੇ ਸਿਹਤ ਵਿਭਾਗ ਦੇ ਵੱਲੋਂ ਲਏ ਗਏ ਇੱਕ ਵੱਡੇ ਐਕਸ਼ਨ ਦੇ ਨਾਲ ਜੁੜੀ ਹੋਈ ਹੈ। ਦਰਅਸਲ ਬੱਚਿਆਂ ਦੀ ਖੰਘ ਵਾਲੀ ਜਿਹੜੀ ਇੱਕ ਦਵਾਈ ਹੈ ਉਸ ਨੂੰ ਬੈਨ ਕਰ ਦਿੱਤਾ ਗਿਆ। ਦਰਅਸਲ ਬੈਨ ਕੀਤਾ ਕਿਉਂ ਹੈ? ਪੰਜਾਬ ਸਰਕਾਰ ਨੇ ਕੋਲਡਰਿਫ ਕਫ ਸਿਰਪ ਦੀ ਵਿਕਰੀ ਦੇ ਉੱਤੇ ਇਸ ਦੀ ਵਰਤੋਂ ਤੇ ਰੋਕ ਲਗਾ ਦਿੱਤੀ ਹੈ। ਮੱਧ ਪ੍ਰਦੇਸ਼ ਦੇ ਵਿੱਚ ਇਸ ਸਿਰਪ ਦੀ ਵਰਤੋਂ ਦੇ ਨਾਲ ਸਤਾਰਾਂ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਇਸ ਤੋਂ ਬਾਅਦ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਫੈਸਲਾ ਕੀਤਾ ਔਰ ਇਸ ਸੰਬੰਧੀ ਸਿਹਤ ਵਿਭਾਗ ਦੇ ਵੱਲੋਂ ਆਦੇਸ਼ ਜਾਰੀ ਕਰਨ ਕਰ ਦਿੱਤੇ ਗਏ ਨੇ ਔਰ ਪੰਜਾਬ ਦੇ ਸਿਹਤ ਵਿਭਾਗ ਫੂਡ ਐਂਡ ਡਰੱਗ ਜਿਹੜਾ ਵਿਭਾਗ ਹੈ ਉਹਨੇ ਵੀ ਸੂਬੇ ਭਰ ਦੇ ਵਿੱਚ ਕੋਲਡਰਿਫ ਸ਼ਰਬਤ ਯਾਨੀ ਕਿ ਪੈਰਾਸੀਟਾਮੋਲ ਔਰ ਜਾਂ ਫਿਰ ਤੁਸੀਂ ਹੋਰ ਕਈ ਦਵਾਈਆਂ ਨੇ ਉਹਨਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਨਾਲ ਔਰ ਉਹਦੇ ਵਿੱਚ ਬੈਚ ਨੰਬਰ ਉਹਨਾਂ ਨੇ ਬਕਾਇਦਾ ਦਿੱਤਾ ਹੈ ਕਿ ਬੈਚ ਨੰਬਰ ਐਸ ਆਰ ਤੇਰਾਂ ਦੀ ਵਿਕਰੀ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਹ ਪਾਬੰਦੀ ਮੱਧ ਪ੍ਰਦੇਸ਼ ਦੇ ਛਿੰਦਵਾੜਾ ਦੇ ਵਿੱਚ ਕਈ ਬੱਚਿਆਂ ਦੀ ਮੌਤ ਦੀ ਰਿਪੋਰਟ ਆਉਣ ਤੋਂ ਬਾਅਦ ਲਗਾਈ ਗਈ ਹੈ, ਜੋ ਕਥਿਤ ਤੌਰ ਤੇ ਉੱਤੇ ਇਸ ਸ਼ਰਬਤ ਦੇ ਨਾਲ ਜੁੜੀਆਂ ਹੋਈਆਂ ਨੇ, ਜਿਸ ਨੂੰ ਲੈ ਕੇ ਨੋਟੀਫਿਕੇਸ਼ਨ ਜਿਹੜਾ ਉਹ ਵੀ ਜਾਰੀ ਕਰ ਦਿੱਤਾ ਗਿਆ। ਇਸ ਦਵਾਈ ਦੀ ਵਿਕਰੀ ਅਤੇ ਵਰਤੋਂ ਉੱਤੇ ਪੂਰੀ ਤਰੀਕੇ ਦੇ ਨਾਲ ਪਾਬੰਦੀ ਹੈ। ਪੰਜਾਬ ਦੇ ਸਾਰੇ ਖੁਦਰਾ ਵਿਕਰੇਤਾ ਯਾਨੀ ਕਿ ਜਿਹੜੇ ਤੁਸੀਂ ਦੁਕਾਨਾਂ ਤੇ ਜਾਂਦੇ ਹੋ ਔਰ ਉਹਨਾਂ ਨੂੰ ਇਹ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ, ਨੋਟੀਫਿਕੇਸ਼ਨ ਜਾਰੀ ਹੋ ਗਿਆ ਔਰ ਬਹੁਤ ਸਾਰੇ ਐਸੇ ਸਿਹਤ ਸੇਵਾ ਸੰਸਥਾਨ ਨੇ ਇਸ ਉਤਪਾਦ ਦੀ ਖਰੀਦ, ਵਿਕਰੀ ਜਾਂ ਵਰਤੋਂ ਨਹੀਂ ਕਰਨਗੇ। ਇਹ ਨੋਟੀਫਿਕੇਸ਼ਨ ਦੇ ਵਿੱਚ ਬਕਾਇਦਾ ਤੌਰ ਦੇ ਨਾਲ ਲਿਖ ਦਿੱਤਾ ਗਿਆ ਹੈ। ਜੇ ਸੂਬੇ ਦੇ ਵਿੱਚ, ਜੇ ਪੰਜਾਬ ਦੇ ਵਿੱਚ ਇਸ ਦਾ ਕੋਈ ਸਟਾਕ ਮਿਲਦਾ ਹੈ ਤਾਂ ਇਸ ਦੀ ਜਾਣਕਾਰੀ ਫੂਡ ਐਂਡ ਡਰੱਗ ਵਿਭਾਗ ਨੂੰ ਜਿਹੜੀ ਆ ਉਹ ਭੇਜਣੀ ਪਏਗੀ। ਹੋਰ ਸੂਬਿਆਂ ਦੇ ਵੱਲੋਂ ਵਿਕਰੀ ਕੀਤੀ ਮੁਅੱਤਲ ਰਾਜ ਸਰਕਾਰਾਂ ਨੇ ਸਾਵਧਾਨੀ ਦੇ ਉਪਾਅ ਵਜੋਂ ਇਸ ਦੀ ਵਿਕਰੀ ਨੂੰ ਮੁਅੱਤਲ ਕਰ ਦਿੱਤਾ। ਔਰ ਇਸ ਤੋਂ ਇਲਾਵਾ Central Drug Standard Control Organisation ਯਾਨੀ ਕਿ C D S C O ਨੇ ਛੇ ਰਾਜਾਂ ਦੇ ਵਿੱਚ ਫਾਰਮਾਸਿਊਟੀਕਲ ਨਿਰਮਾਣ ਇਕਾਈ ਦੇ ਜੋਖਮ ਆਧਾਰਿਤ ਨਿਰੀਖਣ ਸ਼ੁਰੂ ਕਰ ਦਿੱਤੇ ਨੇ ਕਿ ਕਿੱਥੇ-ਕਿੱਥੇ ਇਹਦੇ ਵਿੱਚ ਦਿੱਕਤ ਆ ਰਹੀ ਹੈ। ਬਦਲਦੇ ਮੌਸਮ ਦੇ ਕਰਕੇ ਤੁਹਾਨੂੰ ਪਤਾ ਹੈ ਕਿ ਵਾਇਰਲ ਬਹੁਤ ਹੋ ਰਹੇ ਨੇ, ਇਨਫੈਕਸ਼ਨ ਹੋ ਰਹੀਆਂ ਨੇ, ਉਹਦੇ ਕਰਕੇ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਖੰਘ ਤੇ ਜ਼ੁਕਾਮ ਆਮ ਸਮੱਸਿਆ ਹੋ ਗਈ ਹੈ। ਇਸ ਦੇ ਲਈ ਮਾਪੇ ਵੀ ਧਿਆਨ ਰੱਖਣ ਕਿ ਬੱਚਿਆਂ ਨੂੰ ਭੁੱਲ ਕੇ ਵੀ ਖੰਘ ਦੀ ਸ਼ਰਬਤ, ਕੋਲਡ ਡਰਿਫ ਨਾ ਦੇਣ, ਕਿਉਂਕਿ ਇਹਦੇ ਵਿੱਚ ਖਰਾਬੀ ਆ ਰਹੀ ਹੈ ਔਰ ਇਸ ਦੇ ਕਰਕੇ, ਇਹਨੂੰ ਪੀਣ ਦੇ ਕਰਕੇ ਸਤਾਰਾਂ ਦੇ ਕਰੀਬ ਬੱਚਿਆਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ। ਇਹ ਬੱਚਿਆਂ ਦੀ ਸਿਹਤ ਦੇ ਲਈ ਖਤਰਨਾਕ ਸਾਬਤ ਹੋ ਰਹੀ ਹੈ। ਅਗਲੀ ਖਬਰ ਮੌਸਮ ਦੇ ਨਾਲ ਜੁੜੀ ਹੋਈ ਹੈ। ਦਰਅਸਲ ਉੱਤਰ ਭਾਰਤ ਦੇ ਵਿੱਚ ਠੰਡ ਨੇ ਦਸਤਕ ਦੇ ਦਿੱਤੀ ਹੈ। ਤਿੰਨ ਦਿਨ ਪਏ ਮੀਂਹ ਨੇ ਉੱਤਰ ਭਾਰਤ ਦੇ ਵਿੱਚ ਠੰਡ ਦੀ ਜਿਹੜੀ ਦਸਤਕ ਉਹ ਦੇ ਦਿੱਤੀ ਹੈ ਔਰ ਉੱਤਰ ਭਾਰਤ ਦੇ ਵਿੱਚ ਠੰਡ ਨੇ ਐਤਕੀ ਅਗਾਊਂ ਦਸਤਕ ਦਿੱਤੀ ਹੈ, ਮਤਲਬ ਠੰਡ ਜਲਦੀ ਆਈ ਹੈ। ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਬੇਮੌਸਮੀ ਜਿਹੜੀ ਹੈ ਬਰਫ਼ਬਾਰੀ ਹੋਣੀ ਸ਼ੁਰੂ ਹੋ ਗਈ ਹੈ ਅਤੇ ਪੰਜਾਬ ਅਤੇ ਹਰਿਆਣਾ ਦੇ ਵਿੱਚ ਰੁਕ ਰੁਕ ਕੇ ਭਾਰੀ ਮੀਂਹ ਨੇ ਅਕਤੂਬਰ ਦੇ ਪਹਿਲੇ ਹਫ਼ਤੇ ਮੌਸਮ ਦੇ ਵਿੱਚ ਠੰਡਕ ਲਿਆਂਦੀ ਹੈ। ਮੌਸਮ ਵਿਭਾਗ ਨੇ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਉੱਤਰਾਖੰਡ ਦੇ ਕਈ ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਤਾਪਮਾਨ ਦੇ ਵਿੱਚ ਗਿਰਾਵਟ, ਫਸਲਾਂ ਤੇ ਨਮੀ ਦੇ ਪ੍ਰਭਾਵ ਅਤੇ ਖੇਤਾਂ ਦੇ ਵਿੱਚ ਪਾਣੀ ਭਰਨ ਦੇ ਨਾਲ ਕਿਸਾਨਾਂ ਦੀਆਂ ਚਿੰਤਾਵਾਂ ਵੱਧ ਗਈਆਂ ਨੇ। ਭਾਰਤੀ ਮੌਸਮ ਵਿਭਾਗ ਯਾਨੀ ਕਿ I am D ਦੇ ਮੁਤਾਬਕ ਮੰਗਲਵਾਰ ਨੂੰ ਪੂਰਬੀ ਪੰਜਾਬ ਦੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾਵਾਂ ਜਿਹੜੀਆਂ ਸੀ ਉਹ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਚੱਲੀਆਂ ਔਰ ਹਲਕੇ ਤੋਂ ਦਰਮਿਆਨਾ ਜਿਹੜਾ ਮੀਂਹ ਸੀ ਉਹਦੀ ਵੀ ਸੰਭਾਵਨਾ ਜਿਹੜੀ ਆ ਉਹ ਦੱਸੀ ਗਈ ਸੀ ਔਰ ਉਸੇ ਦੇ ਮੁਤਾਬਕ ਮੀਂਹ ਵੀ ਜਿਹੜਾ ਉਹ ਪੈਂਦਾ ਰਿਹਾ। ਪੱਛਮੀ ਜ਼ਿਲ੍ਹਿਆਂ ਦੇ ਵਿੱਚ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਹਰਿਆਣਾ ਦੇ ਸਿਰਸਾ, ਫਤਿਹਾਬਾਦ, ਹਿਸਾਰ, ਭਿਵਾਨੀ ਅਤੇ ਚਰਖੀ ਦਾਦਰੀ ਦੇ ਵਿੱਚ ਵੀ ਰੁਕ ਰੁਕ ਕੇ ਮੀਂਹ ਪੈ ਰਿਹਾ ਹੈ। ਮੀਂਹ ਦਾ ਇਹ ਦੌਰ ਨਾ ਸਿਰਫ ਝੋਨੇ ਦੀ ਕਟਾਈ ਨੂੰ ਰੋਕ ਰਿਹਾ ਹੈ, ਸਗੋਂ ਖੇਤਾਂ ਦੇ ਵਿੱਚ ਪਾਣੀ ਵੀ ਭਰ ਰਿਹਾ ਹੈ, ਜਿਸ ਦੇ ਨਾਲ ਅਗਲੀ ਬਿਜਾਈ ਸੀਜ਼ਨ ਦੀਆਂ ਤਿਆਰੀਆਂ ਦੇ ਵਿੱਚ ਅੜਿੱਕਾ ਪੈ ਰਿਹਾ ਹੈ। ਕਿਸਾਨ ਖੁੱਲ੍ਹੇ ਦੇ ਵਿੱਚ ਸਟੋਰ ਕੀਤੇ ਝੋਨੇ ਅਤੇ ਪਰਾਲੀ ਨੂੰ ਬਚਾਉਣ ਦੇ ਲਈ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਹਿਮਾਚਲ ਦੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ, ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਸਮ ਨੇ ਜਿਹੜੀ ਬਰਫ਼ਬਾਰੀ ਹੋ ਰਹੀ ਹੈ ਉਸ ਨੇ ਮੌਸਮ ਇੱਕਦਮ ਬਦਲ ਕੇ ਰੱਖ ਦਿੱਤਾ ਹੈ। ਮੌਸਮ ਨੇ ਅਚਾਨਕ ਕਰਵਟ ਲੈ ਲਈ ਹੈ। ਪਿਛਲੇ ਦੋ ਦਿਨਾਂ ਤੋਂ ਕਿੰਨੌਰ, ਲਾਹੌਲ ਸਪੀਤੀ, ਕੁੱਲੂ ਅਤੇ ਕਾਂਗੜਾ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਜਦਕਿ ਸ਼ਿਮਲਾ, ਮੰਡੀ ਅਤੇ ਬਿਲਾਸਪੁਰ ਦੇ ਵਿੱਚ ਲਗਾਤਾਰ ਮੀਂਹ ਪੈਣ ਦੇ ਨਾਲ ਠੰਡ ਜਿਹੜੀ ਹੈ ਉਹ ਵੱਧ ਗਈ ਹੈ। ਮੌਸਮ ਵਿਭਾਗ ਦੇ ਅਨੁਸਾਰ ਸੱਤ ਅਕਤੂਬਰ ਨੂੰ ਰਾਜ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਗਰਜ ਅਤੇ ਮੀਂਹ ਜਾਰੀ ਰਹੇਗਾ। ਅੱਜ ਸਵੇਰ ਤੋਂ ਅਸੀਂ ਇਹਨੂੰ ਮਹਿਸੂਸ ਵੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਸਵੇਰ ਤੋਂ ਬਾਰਿਸ਼ ਹੋ ਰਹੀ ਸੀ, ਜਦਕਿ ਅੱਠ ਅਕਤੂਬਰ ਨੂੰ ਕੁਝ ਇਲਾਕਿਆਂ ਦੇ ਵਿੱਚ ਹਲਕਾ ਮੀਂਹ ਪੈਣ ਦੀ ਸੰਭਾਵਨਾ ਹੈ। ਪੰਜਾਬ ਦੇ ਵਿੱਚ ਨਹੀਂ, ਇਹ ਜਿਹੜਾ ਹਲਕਾ ਮੀਂਹ ਪੈਣ ਦੀ ਸੰਭਾਵਨਾ ਹੈ, ਇਹ ਸੰਭਾਵਨਾ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਪੰਜ, ਛੇ ਤੇ ਸੱਤ ਤਰੀਕ ਦਾ ਮੌਸਮ ਦੀ ਗੜਬੜੀ ਦਾ ਅਨੁਮਾਨ ਜਿਹੜਾ ਸੀ ਉਹ ਲਗਾਇਆ ਲਾਇਆ ਗਿਆ ਸੀ ਔਰ ਉਹਦੇ ਮੁਤਾਬਕ ਹੀ ਤਿੰਨ ਦਿਨ ਬਾਰਿਸ਼ ਜਿਹੜੀ ਆ ਉਹ ਪੰਜਾਬ ਦੇ ਵਿੱਚ ਹੋਈ ਹੈ। ਪਰ ਅੱਠ ਤਰੀਕ ਤੋਂ ਪੰਜਾਬ ਦੇ ਵਿੱਚ ਯਾਨੀ ਕਿ ਭਲਕੇ ਤੋਂ ਪੰਜਾਬ ਦੇ ਵਿੱਚ ਮੌਸਮ ਜਿਹੜਾ ਹੈ ਉਹ ਠੀਕ ਹੋ ਜਾਏਗਾ। ਅਕਤੂਬਰ ਦੀ ਸ਼ੁਰੂਆਤ ਦੇ ਵਿੱਚ ਜੇਕਰ ਗੱਲ ਕਰੀਏ ਤੇ ਰਿਕਾਰਡ ਤੋੜ ਮੀਂਹ ਪੱਛਮੀ ਗੜਬੜੀ ਦੇ ਪ੍ਰਭਾਵ ਕਾਰਨ ਪਿਆ। ਅਕਤੂਬਰ ਦੇ ਪਹਿਲੇ ਹਫ਼ਤੇ ਵਿੱਚ ਹੀ ਰਿਕਾਰਡ ਤੋੜ ਮੀਂਹ ਪੈ ਚੁੱਕਾ ਹੈ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਛੇ ਅਕਤੂਬਰ ਤੱਕ ਪੰਜਾਬ ਦੇ ਵਿੱਚ ਚਾਰ ਸੌ ਪੰਦਰਾਂ ਫੀਸਦ ਮੀਂਹ ਪੈ ਚੁੱਕਾ ਹੈ। ਪੰਜਾਬ ਦੇ ਵਿੱਚ ਚਾਰ ਸੌ ਪੰਦਰਾਂ ਫੀਸਦ, ਹਿਮਾਚਲ ਪ੍ਰਦੇਸ਼ ਦੇ ਵਿੱਚ ਦੋ ਸੌ ਅੜਤਾਲੀ ਫੀਸਦ ਅਤੇ ਹਰਿਆਣਾ ਦੇ ਵਿੱਚ ਇੱਕ ਸੌ ਉਨੱਤੀ ਫੀਸਦ ਮੀਂਹ ਜਿਹੜਾ ਹੈ ਉਹ ਪੈ ਚੁੱਕਾ ਹੈ ਹੁਣ ਤੱਕ। ਪਿਛਲੇ ਕਈ ਸਾਲਾਂ ਦੇ ਵਿੱਚ ਮੌਨਸੂਨ ਤੋਂ ਬਾਅਦ ਦੇ ਜਿਹੜੇ ਮੀਂਹ ਦਾ ਸਭ ਤੋਂ ਵੱਡਾ ਅੰਤਰ ਜਿਹੜਾ ਉਹ ਇਸ ਵਾਰ ਮੰਨਿਆ ਗਿਆ ਹੈ। ਮੌਸਮ ਵਿਗਿਆਨੀਆਂ ਦੇ ਅਨੁਸਾਰ ਇਸ ਮੀਂਹ ਦੇ ਨਾਲ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਤਾਪਮਾਨ ਆਮ ਦੇ ਨਾਲੋਂ ਤਿੰਨ ਤੋਂ ਚਾਰ ਡਿਗਰੀ ਘਟ ਸਕਦਾ ਹੈ, ਮਤਲਬ ਜਿਹੜੀ ਮੌਸਮ ਦੇ ਵਿੱਚ ਤੁਹਾਨੂੰ ਠੰਡਕ ਦੇਖਣ ਨੂੰ ਮਿਲੇਗੀ। ਡੈਮਾਂ ਨੂੰ ਲੈ ਕੇ ਵੀ ਫਿਕਰ ਜਿਹੜਾ ਉਹ ਵਾਧਾ ਹੋਇਆ ਨਜ਼ਰ ਆ ਰਿਹਾ। ਪਾਣੀ ਦੇ ਪੱਧਰ ਤੇ ਨਜ਼ਰ ਲਗਾਤਾਰ ਰੱਖੀ ਜਾ ਰਹੀ ਹੈ ਔਰ ਲਗਾਤਾਰ ਮੀਂਹ ਦੇ ਨਾਲ ਖੇਤਰ ਦੇ ਮੁੱਖ ਜਲ ਭੰਡਾਰਾਂ ਭਾਖੜਾ ਅਤੇ ਪੌਂਗ ਡੈਮ ਦੇ ਵਿੱਚ ਪਾਣੀ ਦੇ ਪੱਧਰ ਦੇ ਵਿੱਚ ਵਾਧਾ ਹੋਣ ਦੀ ਉਮੀਦ ਜਿਹੜੀ ਆ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਮੌਜੂਦਾ ਸਮੇਂ ਦੋਵਾਂ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਜ਼ਿਆਦਾ ਮੀਂਹ ਦੇ ਦੌਰਾਨ ਅਚਾਨਕ ਕਿਸੇ ਵੀ ਵਹਾਅ ਨੂੰ ਸੰਭਾਲਣ ਦੇ ਲਈ ਸੁਰੱਖਿਆ ਹੱਦਾਂ ਤੋਂ ਹੇਠਾਂ ਹੈ। ਅਜੇ ਡਰਨ ਵਾਲੀ ਗੱਲ ਨਹੀਂ। ਅਗਸਤ ਸਤੰਬਰ ਦੇ ਵਿੱਚ ਪੌਂਗ ਡੈਮ ਉੱਪਰਲੀ ਹੱਦ ਤੋਂ ਪੰਜ ਫੁੱਟ ਉੱਪਰ ਪਹੁੰਚ ਗਿਆ ਸੀ ਅਤੇ ਹੁਣ ਇਹ ਦੁਬਾਰਾ ਵਧਣ ਲੱਗ ਪਿਆ ਹੈ। ਮਤਲਬ ਸਤੰਬਰ ਤੋਂ ਬਾਅਦ ਫਿਰ ਤੋਂ ਪੌਂਗ ਡੈਮ ਦਾ ਜਿਹੜਾ ਪਾਣੀ ਵਧਿਆ ਔਰ ਪਿਛਲੇ ਦਿਨਾਂ ਦੇ ਵਿੱਚ ਪਾਣੀ ਛੱਡਿਆ ਵੀ ਗਿਆ ਇਸੇ ਕਰਕੇ ਮੌਸਮ ਵਿਭਾਗ ਦੇ ਵੱਲੋਂ। ਔਰ ਮੌਸਮ ਵਿਭਾਗ ਦੇ ਮੁਤਾਬਕ ਛੇ ਅਕਤੂਬਰ ਤੱਕ ਕੁੱਲੂ ਦੇ ਵਿੱਚ ਪੰਜ ਹਜ਼ਾਰ ਤਿੰਨ ਸੌ ਤਰਵੰਜਾ ਫੀਸਦ, ਮੰਡੀ ਦੇ ਵਿੱਚ ਇੱਕ ਹਜ਼ਾਰ ਨੌ ਸੌ ਤਰੇਹਠ ਫੀਸਦ ਅਤੇ ਕਾਂਗੜਾ ਦੇ ਵਿੱਚ ਇੱਕ ਹਜ਼ਾਰ ਤਿੰਨ ਸੌ ਸਤਾਹਠ ਫੀਸਦ ਜਿਹੜਾ ਵੱਧ ਮੀਂਹ ਉਹ ਦਰਜ ਕੀਤਾ ਗਿਆ। ਜੇਕਰ ਸ਼ਿਮਲਾ ਦੀ ਗੱਲ ਕਰੀਏ ਤਾਂ ਕਿਉਂਕਿ ਸ਼ਿਮਲਾ ਦੇ ਵਿੱਚ ਬਹੁਤ ਸਾਰੇ ਸੈਲਾਨੀ ਜਿਹੜੇ ਨੇ ਘੁੰਮਣ ਜਾਂਦੇ ਨੇ ਔਰ ਉੱਥੇ ਵੀ ਪੰਜ ਸੌ ਚੁਰੰਜਾ ਫੀਸਦ ਜਿਹੜਾ ਵੱਧ ਮੀਂਹ ਇਸ ਵਾਰ ਦਰਜ ਕੀਤਾ ਗਿਆ। ਮਤਲਬ ਹਰੇਕ ਇਲਾਕੇ ਦੇ ਵਿੱਚ ਇਸ ਇਸ ਵਾਰ ਜਿਹੜਾ ਮੀਂਹ ਪਿਆ ਹੈ ਉਹ ਪਿਛਲਿਆਂ ਸਮਿਆਂ ਦੇ ਨਾਲੋਂ ਵੱਧ ਦਰਜ ਕੀਤਾ ਗਿਆ ਔਰ ਇਹੀ ਕਾਰਨ ਹੈ ਕਿ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੀਆਂ ਸਥਿਤੀਆਂ ਬਣੀਆਂ ਔਰ ਜਿੱਥੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਮੀਂਹ ਤੋਂ ਬਾਅਦ ਲਗਾਤਾਰ ਜਿਹੜਾ ਉਹ ਕਰਨਾ ਪੈ ਰਿਹਾ। ਸੋ ਹੁਣ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਜਿਹੜਾ ਹੈ ਉਹ ਠੀਕ ਹੋਣ ਦੀ ਸੰਭਾਵਨਾ ਹੈ, ਮੌਸਮ ਵਿਭਾਗ ਦੇ ਵੱਲੋਂ ਦੱਸਿਆ ਗਿਆ। ਔਰ ਖਾਸ ਕਰਕੇ ਕਿਸਾਨਾਂ ਦੇ ਲਈ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਕਿਸਾਨਾਂ ਨੂੰ ਆਪਣੀ ਫਸਲ ਨੂੰ ਸਾਂਭਣਾ ਚਾਹੀਦਾ ਹੈ ਔਰ ਜਿੱਥੇ-ਜਿੱਥੇ ਵੀ ਕਿਸਾਨਾਂ ਨੂੰ ਲੱਗਦਾ ਕਿ ਨੁਕਸਾਨ ਹੋ ਸਕਦਾ ਜਾਂ ਮੰਡੀਆਂ ਦੇ ਵਿੱਚ ਨੁਕਸਾਨ ਹੋ ਸਕਦਾ ਤੇ ਉਹਦਾ ਪ੍ਰਸ਼ਾਸਨ ਕਿਸਾਨਾਂ ਦੇ ਨਾਲ ਮਿਲ ਕੇ ਉਹਨਾਂ ਦਾ ਸਹਿਯੋਗ ਕਰੇ ਤਾਂ ਕਿ ਵੱਧ ਤੋਂ ਵੱਧ ਜਿਹੜਾ ਕਿਸਾਨਾਂ ਦੀ ਫਸਲ ਹੈ ਉਸ ਨੂੰ ਬਚਾਇਆ ਜਾ ਸਕੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।